ਬੁਢਲਾਡਾ ਸ਼ਹਿਰ ਦੇ ਨਜ਼ਦੀਕ ਪਿੰਡ ਕਿਸ਼ਨਗੜ੍ਹ ਬਹਾਦਰ ਰੋਡ ਤੇ ਸਥਿਤ ਇੱਕ ਢਾਬਾ ਚਾਲਕ ਵੱਲੋਂ ਢਾਬੇ ਦੀ ਆੜ ਹੇਠ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ ਸੀ, ਜਿਸ ਦੀ ਭਿਣਕ ਪੁਲਿਸ ਨੂੰ ਲੱਗਦਿਆਂ ਹੀ ਪੁਲਿਸ ਢਾਬੇ ਤੇ ਪਹੁੰਚ ਗਈ ਤੇ ਮੌਕੇ ਤੇ ਚੱਲ ਰਹੇ ਦੇਹ ਵਪਾਰ ਦੇ ਧੰਦੇ ਦੇ ਦੌਰਾਨ ਢਾਬਾ ਮਾਲਕ ਸਮੇਤ ਅੱਠ ਵਿਅਕਤੀਆਂ ਨੂੰ ਕਾਬੂ ਕਰਨ ਦੀ ਖਬਰ ਹੈ, ਜਿਸ ਦੇ ਵਿੱਚ ਪੰਜ ਔਰਤਾਂ ਵੀ ਸ਼ਾਮਲ ਹਨ। ਢਾਬਾ ਮਾਲਕ ਕਿਰਨਜੀਤ ਕੌਰ ਅਬੋਹਰ ਸ਼ਹਿਰ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ, ਜੋ ਪਿਛਲੇ ਕਾਫੀ ਸਮੇਂ ਤੋਂ ਪਿੰਡ ਕਿਸ਼ਨਗੜ੍ਹ ਬਹਾਦਰਪੁਰ ਰੋਡ ਤੇ ਢਾਬੇ ਦੀ ਆੜ ਦੇ ਹੇਠ ਦੇਹ ਵਪਾਰ ਦਾ ਧੰਦਾ ਚਲਾ ਰਹੀ ਸੀ, ਜੋ ਅੱਜ ਪੁਲਿਸ ਦੇ ਅੜਿੱਕੇ ਆ ਚੁੱਕੀ ਹੈ, ਜਿਸ ਨੂੰ ਬੁਢਲਾਡਾ ਦੀ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਨੇ ਅਗਲੀ ਕਾਰਵਾਈ ਆਰੰਭ ਕੀਤੀ ਹੈ। ਉਧਰ ਦੂਜੇ ਪਾਸੇ ਪੁਲਿਸ ਦੀ ਇਸ ਕਾਰਵਾਈ ਤੋਂ ਆਮ ਲੋਕ ਬਹੁਤ ਖੁਸ਼ ਨਜ਼ਰ ਆ ਰਹੇ ਹਨ। ਰਿਪੋਰਟ Jan Kalyan TV ਪੱਤਰਕਾਰ ਦਵਿੰਦਰ ਕੋਹਲੀ, ਬੁਢਲਾਡਾ।
Welcome dhaba ਸਾਡੇ ਕਿਸ਼ਨਗੜ੍ਹ ਰੋਡ ਤੇ ਆ ਬਰੇਟੇ ਤੇ, ਉੱਥੇ welcome ਢਾਬੇ ਤੇ ਇੱਕ ਲੇਡੀ ਸੀ, ਅਬੋਹਰ ਤੋਂ ਆ ਕੇ ਰਹਿ ਰਹੀ ਆ, ਰਣਜੀਤ ਕੌਰ, ਕਿਰਨਜੀਤ ਕੌਰ। ਉੱਥੇ ਸਾਨੂੰ ਪਤਾ ਲੱਗਿਆ ਸੀਗਾ ਵੀ ਇੱਥੇ ਗਲਤ ਧੰਦਾ ਕਰ ਰਹੀ ਆ ਢਾਬੇ ਦੇ ਨਾਂ ਤੇ। ਉੱਥੇ ਅਸੀਂ ਰੇਡ ਰੇਡ ਕੀਤੀ ਆ ਸੀਆਈਏ ਨਾਲ ਮਿਲ ਕੇ। ਰੇਡ ਦੌਰਾਨ ਸਾਨੂੰ ਪੰਜ ਲੇਡੀ ਸਮੇਤ ਮਾਲਕ ਢਾਬੇ ਦੀ ਤੇ ਤਿੰਨ ਜੈਂਟਸ ਮਿਲੇ ਨੇ, ਜਿਨ੍ਹਾਂ ਤੇ ਅਸੀਂ ਬਣਦੀ ਕਾਰਵਾਈ ਜਿਹੜੇ ਆ ਅਹ, ਕੀਤੀ ਕੀਤੀ ਆ।
ਇਹ ਕਿੱਥੋਂ ਦੀਆਂ ਲੜਕੀਆਂ ਜਾਂਦੀਆਂ ਜੀ?
ਇਹ ਵੱਖੋ ਵੱਖ ਦੇ ਨੇ ਜੀ। ਇੱਕ ਪਟਿਆਲੇ ਜ਼ਿਲ੍ਹੇ ਦੀ ਆ, ਇੱਕ ਬਠਿੰਡੇ ਦੀ ਆ ਤੇ ਇੱਕ ਸੰਗਰੂਰ ਦੀ ਆ ਤੇ
ਤੇ ਕਿੰਨੇ ਕੁ ਚਿਰ ਤੋਂ ਧੰਦਾ ਚੱਲੀ ਜਾਂਦਾ?
ਨਹੀਂ, ਧੰਦਾ ਤਾਂ ਨਹੀਂ ਸਾਨੂੰ ਪਤਾ। ਜਦੋਂ ਸਾਨੂੰ ਪਤਾ ਲੱਗਿਆ, ਉਦੋਂ ਅਸੀਂ ਰੇਡ ਕਰਕੇ ਫ- ਫੜ ਕੇ ਇਹਨਾਂ ਦੀ ਕਾਰਵਾਈ ਕੀਤੀ ਹੈ ਜੀ।
ਇਹਨਾਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਵਾਈ ਤਾਂ ਇਹ ਜਿਹੜਾ ਉਹ ਧੰਦਾ ਲੇਡੀ ਨਾਲ ਗਲਤ ਕੰਮ ਕਰਾਉਂਦੀਆਂ ਸੀਗੀਆਂ, ਉਹਦੇ ਬਣਦੀਆਂ ਧਾਰਾ ਦੇ ਲਗਾਤੀਆਂ ਨੇ ਐਕਟ ਦੇ ਤੌਰ ਤੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.